ਪੰਜਾਬ ਲਾਈਵ 887 ਤੇ ਤੁਹਾਡਾ ਸਵਾਗਤ ਹੈ ਮੰਦ ਭਾਗੀ ਖਬਰ ਆਈ ਸਾਹਮਣੇ ਪੱਠੇ ਤੇ ਕੰਮ ਕਰਦੇ ਪ੍ਰਵਾਸੀ ਮਜ਼ਦੂਰਾਂ ਦੇ ਦੋ ਬੱਚਿਆਂ ਦੀ ਇੱਟਾਂ ਥੱਲੇ ਦੱਬਨ ਕਾਰਨ ਹੋਈ ਮੌਤ ਬਟਾਲਾ ਪੁਲਿਸ ਅਦੀਨ ਪਿੰਡੇ ਬਲਾਕ ਛੇਹਾਰਗਿੰਦਪੁਰ ਦੇ ਨਜ਼ਦੀਕ ਪਿੰਡ ਗੋਲਵਾਲ ਵਿੱਚ ਸਥਿਤੋ ਇਟਾ ਦੇ ਪੱਠੇ ਤੇ ਵਾਪਰੀ ਦਰਦਨਾਕ ਘਟਨਾ ਦਰਾਂ ਨੇ ਦੋ ਬੱਚਿਆਂ ਦੀ ਇਟਾ ਥੱਲੇ ਆਗ ਕਾਰਨ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ ਹੈ 71 ਕੀਤੀ ਜਾਣਕਾਰੀ ਅਨੁਸਾਰ ਮ੍ਰਿਤਕ ਬੱਚਿਆਂ ਦੀ ਪਛਾਣ ਲੜਕਾ ਗੋਪੀ ਉਮਰ 12 ਸਾਲ ਅਤੇ ਲੜਕੀ ਸ਼ਾਂਤੀ ਉਮਰ 6 ਸਾਲ ਵਾਸੀ ਯੂਪੀ ਵੱਜੋਂ ਹੈ ਮੌਕੇ ਤੇ ਘਟਨਾ ਵਾਲੀ ਥਾਂ ਤੇ ਛੇੜੀ ਹਰ ਗਿੰਦਪੁਰ ਦੀ ਪੁਲਿਸ ਦੇ ਐਸਆਈ ਗੁਰਮਖ ਸਿੰਘ ਕਰਤਾਰ ਸਿੰਘ ਅਰਪਾਲ ਸਿੰਘ ਆਪਣੇ ਪੁਲਿਸ ਕਰਮਚਾਰੀਆਂ ਸਮੇਤ ਪਹੁੰਚੇ ਜਿੱਥੇ ਪੁਲਿਸ ਨੇ ਘਟਨਾ ਦਾ ਜਾਇਜ਼ਾ ਲਿਆ ਅਤੇ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਅੱਤੇ ਮ੍ਰਿਤਕ ਬੱਚਿਆਂ ਦੇ ਲਾਸਟ ਪੋਸਟਮਾਰਟ ਕਰਵਾਉਣ ਲਈ ਸ਼ਹਿਰ ਹਸਪਤਾਲ ਬਟਾਲਾ ਤੇ ਦਿੱਤਾ ਗਿਆ ਮ੍ਰਿਤਕ ਦੇ ਪਰਿਵਾਰਕ ਮੈਂਬਰ ਇਨਸਾਫ ਜੀ ਹਵਾਲਾ ਹੁੰਦੇ ਨਜ਼ਰ ਆਏ ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਹਾਂਜੀ ਜਿਹੜੇ ਅੱਜ ਬੱਚੇ ਦੋਨਾਂ ਦੀ ਡੈਥ ਹੋਈ ਉਹ ਤੁਹਾਡੇ ਕੀ ਲੱਗਦੀ ਹੈ ਮੇਰੀ ਬੇਟੀ ਹੈ ਕੀ ਹੂਆ ਕੀਆ ਉਹ ਮੈਂ ਟਰਾਲੀ ਲੋਡ ਕਰ ਰਹਾ ਥਾ ਉਹ ਭੱਠੇ ਮੇਰਾ ਹੈ ਟਰਾਲੀ ਲੋਡ ਕਰਕੇ ਬਾਹਰ ਫੰਦੀ ਕੇ ਬਾਹਰ 63 ਟਰੱਕ ਡੇਵਲ ਗਈ ਰਹੀ ਹੈ ਉਹ ਮੰਦਬ ਜੀ ओ, कितनी एज थी उसकी बच्चे की छः साल की क्या नाम था उसका दूसरे बच्चे का क्या नाम था गोपी वो कितनी एज का था वो बारह साल का है वो आपके साथ काम ही करते हैं जिसका बच्चा वो था। पानी अपने पिताजी को देने आया था आपका नाम क्या है छोटे लाल उसका नाम क्या है जो लड़के का बाप है जो छोटा बच्चा है उसका राजेश तो आप कहाँ से आए हैं यूपी यूपी से तो और कितना टाइम हो गया आपको काम करते जहाँ पर काम करते चार महीना हो गई तो किस टाइम हुआ जे वाला वक्त कब डिगी द्वार जो ग्यारह चालीस पर ग्यारह चालीस आप सरकार से क्या मांग करते हो सरकार से मांग क्या खा जी सब विचार बन रही है जब जस वही दस बताई है तभी करा जी आपका नाम क्या है राजेश कुमार जो आज घटना वापरी है इस संबंध में की कहना चाहिए कहना की चाहिए बाबू जी हमको ना नहीं हुआ हुआ कैसे ये ऐसे कि जी, हम काम कर रहे थे बच्चा हमारा पानी देने गया था क्या मैं... क्या नाम था बच्चे का गोपी मैं आ... पानी पी लिया फिर हमने ब्रेड अपना रेडी लेके बाहर निकाल लिया रेड़ी ईट भर के आ, बोले बच्चा चल बाहर चलिए तो कह रहा है चलो आगे पीछे पीछे, पीछे आता था बस दीवार डिग गई अचानक में ਜਦ ਹੀ ਦਿਵਾਰ ਟੁੱਟੀ ਤਾਂ ਉਸੇ ਟਾਈਮ ਅੰਦਰ ਕਿਤਨੇ ਆਦਮੀ ਥੇ ਆਪ ਜਿਹੜੇ ਕੰਮ ਕਰ ਰਹੇ ਥੇ ਕੰਮ ਕਰਨ ਵਾਲੇ ਬੰਦੇ ਸਾਰੇ ਮਿਲਾ ਕੇ 30 35 ਬੰਦੇ ਹੁੰਦੇ ਠੀਕ ਉਹਨਾਂ ਦੌੜ ਕੇ ਆਪਣੀ ਜਾਨ ਬਚਾਈ ਜਿਸਕੇ ਨਹੀਂ ਉਹ ਦੂਜੇ ਇਧਰ ਪ੍ਰਾਈ ਕਰਨ ਵਾਲੇ ਦੂਜੇ ਹਨ ਉਧਰ ਪਰਲੇ ਪਾਸ ਇਥੇ ਠੀਕ ਆਪ ਕਾਸੀ ਕਾ ਕੰਮ ਕਰ ਹਾਂਜੀ ਠੀਕ ਹੈ ਆਪ ਪ੍ਰਸ਼ਾਸਨ ਸੇ ਕੀ ਕਹਿਣਾ ਚਾਹਤੇ ਕਹਿਣਾ ਕੀ ਚਾਹਤੇ ਹੈ ਬਾਉ ਜੀ ਜੋ ਬੱਚਾ ਤਾਂ ਹਮਾਰਾ ਚਲਾ ਗਿਆ ਆਪ ਤੋ ਮਿਲਣਾ ਨਹੀਂ ਆਪ ਜੋ ਸਰਕਾਰ ਜੋ ਸੋਚੇਗੀ وہی ਕਰੇਗੀ ਠੀਕ ਤੋ ਕਿਤਨੀ ਧੀ ਸੀ ਬੱਚੇ ਕੀ ਉਸਕੀ ਉਸਕੇ 12 ਸਾਲ ਹਾਂਜੀ ਭਾਈ ਤੁਹਾਡਾ ਨਾਮ ਕੀ ਹਾਂਜੀ ਲਖਿੰਦਰ ਸਿੰਘ ਹਾਂਜੀ ਤੁਸੀਂ ਇਸ ਪੱਠੇ ਤੇ ਬੰਦੀਮ ਜੀ ਹਾਂਜੀ ਅੱਜ ਕਿਵੇਂ ਵਾਕਿਆ ਵਗ? ਹਾਂਜੀ ਜਿਹੜਾ ਅੱਜ ਦਾ ਵਾਕਿਆ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹਦੇ? ਕਿੰਨੀ ਜੀ ਮਾੜੀ ਹੋਈ ਆ ਹਲਕੀ ਹੋਈ ਏ ਬੱਚੇ ਖੇਡ ਰਹੇ ਸੀ ਆਪਣੇ ਤੇ ਦੀਵਾਰ ਡਿੱਗੀ ਹਾਂਜੀ ਖੇਡਾਂ ਡਿੱਗੀ ਇਹ ਕੰਮ ਕਰਾਇਆ ਜਾਂਦਾ ਮੇਰੀ ਕੰਮ ਨਹੀਂ ਕਰਾਈ ਛੋਟੇ ਬੱਚੇ ਆ 7 ਸਾਲ ਦੇ ਬੱਚੇ ਨੇ ਕੀ ਕੰਮ ਕਰਨਾ ਉਹ ਤਾਂ ਖੇਡਦੇ ਸੀ ਆਪਣੇ ਮਾਂ ਪਿਓ ਦੇ ਮਗਰ ਗੁਆਰਡੇ ਕੀ ਚਾਣਕ ਬਚਨ ਮਾਰ ਕੇ ਨਾਗੇ ਕੋ ਥੱਲੇ ਆ ਗਏ ਕਿੰਨੇ ਬੱਚੇ ਦੋ ਬੱਚੇ ਕਿੰਨੀ ਕਿੰਨੀ ਏਜ ਕੋਈ ਪਤਾ ਕੋਈ ਏਜ ਇੱਕ ਦੀ 13 ਸਾਲ ਹੋਏਗੀ ਬੇਟੇ ਦੀ ਬੇਟੀ ਦੀ ਹੋਗੀ 7-8 ਸਾਲ ਕੋ ਬਾਲ ਵੀ ਕਿਉਂ ਨਹੀਂ ਹੋ ਰਹੀ ਇਹਦੇ 7 ਸਾਲ ਦੇ ਬੱਚੇ ਕੋ ਸਰ ਮੈਂ ਕਿਹਾ ਖੇਡ ਰਹੇ ਸੀ ਅਗਲ ਮੈਂ ਕਹਿੰਦਾ ਵੀ ਖੇਡ ਰਹੇ ਸੀ ਬੱਚੇ ਕਿਸੇ ਨੇ ਰੋਕਿਆ ਨਹੀਂ ਕਿ ਇਧਰ ਪੱਠਾ ਚਾਦਿਆ ਇਧਰ ਐਸ ਵਾਲੇ ਨਹੀਂ ਆਉਣਾ ਪਾਸੇ ਸਰ ਰੋਕੀਦਾ ਕਈ ਦਾ ਵਾਹ ਚਾਣਕ ਬੱਚੇ ਆ ਗਏ ਮਗਰ ਮਾਂ ਪਿਓ ਦੇ ਤੇ ਹੁਣ ਜ਼ਿੰਮੇਵਾਰ ਕੌਣ ਹੈ ਹਾਂਜੀ ਜਮੇਵਾਰ ਤੋਹੀ ਹੋ ਜੇ ਹੋਰ ਕੋਈ ਹੈ ਨਹੀਂ ਜਮੇਵਾਰ ਤੇ ਅਸੀਂ ਆ ਜੀ ਅਸੀਂ ਇਹ ਕਦੇ ਕੰਨੇ ਨਹੀਂ ਆ ਮੰਨਦੇ ਤੀ ਤੀ ਤੁਹਾਡੀ ਤੁਹਾਡੀ ਜ਼ਿੰਮੇਵਾਰੀ ਅੰਦਰ ਤਾਂ ਨਹੀਂ ਜਾ ਬੈਸ ਨਹੀਂ ਵੇਖੋ ਇੰਨੇ ਚਿਰਾਂ ਦੀ ਘਟਨਾ ਵਾਪਰ ਗਈ ਮੰਸੀ ਜੀ ਤੁਸੀਂ ਮਾਲਕਾ ਨੂੰ ਫੋਨ ਨਹੀਂ ਕੀਤਾ ਮਾਲਕਾ ਜੇ ਤੱਕ ਨਹੀਂ ਪਹੁੰਚੇ ਪਈ ਡਾਟਾ ਘਟਾ ਡਾਟਾ ਮਾਲਕਾ ਨੂੰ ਫੋਨ ਜੀ ਬਾਹਰ ਨਹੀਂ ਗਿਆ ਜੋ ਪਹੁੰਚੇ ਨਹੀਂ ਪਹੁੰਚਿਆ ਹਾਂਜੀ ਅੱਗੇ ਤਾਂ ਪਹਿਲਾ ਹਾਸਾ ਇਹੋ ਕਿਸਾਂ ਹੱਲ ਕੀਤਾ ਜਿਹੜਾ ਜੀ ਅਗਿੱਤੋਂ ਪਹਿਲਾਂ ਪੂਰਾ ਹੋਇਆ ਇਹ ਤੇਰਾ ਭਾਈਆ ਇਹ ਤੋਂ ਪਹਿਲਾਂ ਪੂਰਾ ਇੱਕ ਹੋਇਆ ਸੀ ਤਾਂ ਕਿ ਕਿਦਾਂ ਕੀਤਾ ਕਿਹੜਾ ਹੈ ਮੇਰੀ ਨੋਲਿਜ ਚਲੋ ਵੀ ਤੁਹਾਨੂੰ ਦਿਖਾਵਾਂਗੇ ਮੇਰੀ ਨੋਲਿਜ ਕਿਹੜਾ ਹੈ ਜੀ ਉਹ ਨਾਮ ਕੀ ਹੈ ਜੀ ਲਖਵਿੰਦਰ ਸਿੰਘ ਹਾਂ ਜੀ ਸਰ ਜਿਹੜੀ ਅੱਜ ਇੱਕ ਨਵਾਂ ਆਪਣੀ ਪੱਖ ਦੇ ਦੇ ਸਮਾਗਮ ਵਿੱਚ ਚੀਕਣ ਇਹ ਇਨਫੋਰਮੇਸ਼ਨ ਲੈ ਕੇ ਅਸੀਂ ਆਪਣੀ ਪੁਲਿਸ ਪਾਰਟੀ ਭੇਜੀ ਸੀ ਮੈਂ ਵੀ ਮੌਕਾ ਵੇਖ ਕੇ ਆਇਆ ਜੀ ਇੱਕ ਗੋਪੀ ਹੈ ਬੱਚਾ 12 ਸਾਲ ਦਾ ਇਹਦੇ ਪਿਤਾ ਦਾ ਰਕੇਸ਼ ਕੁਮਾਰ ਆ ਇੱਕ ਲੜਕੀ ਹੈ 6 ਸਾਲ ਦੀ ਸ਼ਾਂਤੀ ਇਹਦੇ ਪਿਤਾ ਦਾ ਨਾਮ ਛੋਟੂ ਰਾਲੇ ਯੂਪੀ ਦੇ ਰਹਿਣ ਵਾਲੇ ਆ ਯੋਥੇ ਲੇਬਰ ਦਾ ਕੰਮ ਕਰਦੇ ਆ ਤੇ ਪੱਟੇ ਦੇ ਵਿੱਚੋਂ ਇਟਾਂ ਜਿਹੜੀਆਂ ਪੱਕੀਆਂ ਬਾਹਰ ਕੱਢ ਰਹੇ ਸੀ ਇਹਨਾਂ ਦੇ ਬੱਚੇ ਖੇਡ ਰਹੇ ਸੀ ਉੱਤੇ ਉਹ ਬੱਚੇ ਖੇਡਦੇ ਆ ਕੋਈ ਉਪਰੋਂ ਕੀ ਰੀਦੇ ਉਹ ਜਿਹੜਾ ਉਹ ਕੁਝ ਇਟਾਂ ਦਾ ਥੋੜਾ ਇੱਕ ਡਿਗਾ ਸਾਈਡ ਨੂੰ ਰੇਤਲੀ ਮਿੱਟੀ ਆ ਉਹ ਜਿਹੜੀ ਲੱਗੀ ਹੋਈ ਦੀਵਾਰ ਪੱਸਰ ਜੀ ਨੂੰ ਬੋਲਦੇ ਆ ਉਹ ਡਿਕਨ ਡਿਕਨ ਕਰਕੇ ਬੱਚੇ ਥੱਲੇ ਆ ਗਏ ਉਹ ਘਟਨ ਦੇ ਬੱਚੇ ਦੋਨੇ ਜਿਹੜੇ ਆ ਉਹਨਾਂ ਦੀ ਮੌਤ ਹੋ ਨਹੀਂ ਪਾਈ ਗਈ ਇਹਦੇ ਬਾਰੇ ਬਾਕੀ ਯੂਨੀਵਰਸਿਟੀਸ਼ਨ ਕਰ ਰਹੇ ਆ ساری ਜੋ ਵੀ ਯੂਨੀਵਰਸਿਟੀਸ਼ਨ ਦਾ ਸਾਹਮਣੇ ਆਇਆ ਜੇਦੀ ਵੀ ਕੋਈ ਕਸੂਰ ਹੋਇਆ ਉਹਦੇ ਖਿਲਾਫ ਬੰਦੀ ਕਮਿਊਨਿਟੀ ਕਰਦੇ ਆ ਡੈਡ ਬੋਡੀ ਜਿਹੜੀ ਅਸੀਂ ਉਹ ਮੌਇਸਚਰੀ ਚ ਭੇਜਤੀ ਆ ਤਾਂ ਪੋਸਟਮਾਰਟਮ ਕਰਾਵਾਂਗੇ ਸਾਰਾ ਜੀ ਉਹਦੇ ਮਤਲਬ ਪ੍ਰੋਪਰ ਕਾਰਵਾਈ ਕੋਰ ਨੂੰ ਅੰਦਰ ਇਹ ਪਤਾ ਉਹਨੂੰ ਕਿਹਾ ਗਿਆ ਇਹ ਬੱਚਾ ਸਾਡਾ ਤੇ ਕੰਮ ਕਰਦਾ ਸੀ 350 ਤੇ ਕੰਮ ਕਰਦਾ ਸੀ ਇਹਦੇ ਬਾਰੇ ਵੀ ਮੈਂ ਸਾਰਾ ਵੈਰੀਫਾਈ ਕਰੂੰਗਾ ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਏਗਾ ਸਮਝ ਤਾਸੀ ਉਹਨੂੰ ਕੰਮ ਕਰ ਦਿੱਤੀ ਜਾਵੇ ਇੱਕ ਜਿਹੜੇ ਉਸੇ ਲੇਬਰ ਵਾਲੇ ਉਹਨੇ ਕਿਹਾ ਸੀ ਕਿ ਪੱਠੇ ਦੀਆਂ ਸਾਰੀਆਂ ਦੁਵਾਰਾਂ ਜਿਹੜੀਆਂ ਉਹ ਖੁੱਦੀਆਂ ਜਾਂਾਂ ਤੇ ਕਈ ਵਾਰ ਮਾਰਕ ਨੂੰ ਕਿਹਾ ਗਿਆ ਗਿਆ ਕਿ ਇਹਨੂੰ ਕੀ ਕਰਾਇਆ ਇਹ ਸਾਰਾ ਹੀ ਡਿਪਾਰਟਮੈਂਟ ਦੇ ਜਿਹੜੇ ਸਬੰਧਤ ਡਿਪਾਰਟਮੈਂਟ ਉਹਨਾਂ ਤੋਂ ਪੁੱਛਿਆ ਜਾਊਗਾ ਇਹਨਾਂ ਦੀ ਐ ਪੀਟੀ ਕੀ ਵੈਰੀਫਿਕੇਸ਼ਨ ਦੌਰਾਨ ਕੀ ਕਮੀ ਪਾਈ ਗਈ ਸੀ ਉਹ ਉਹ ਜਿਹੜੀ ਆ ਉਹ ਸਾਰਾ ਉਹ ਵੈਰੀਫਾਈ ਕਰਕੇ ਜੋ ਤਕਰੀਰ ਦੇ ਜਾਣ ਸਾਹਮਣੇ ਆਊਗਾ ਉਹਦੇ ਅਧਾਰ 'ਤੇ ਬੋਲ ਬੜੇ ਦਾ ਨਾਮ ਕੀਮਾ ਬ੍ਰੈਕੇਟਸ